ਇੱਧਰ ਗੱਡੀ ਚੱਲਦੀ ਹੈ ਨਾ, ਸਾਰੇ ਅੰਦਰ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਭਾਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਇਹ ਸਾਰੇ ਹੋ ਗਏ ਤੇ ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਨਾਲ ਆ ਜਾਓ।
500 ਸਾਲਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਲਗਭਗ 3 ਲੱਖ ਰਾਮ ਭਗਤਾਂ ਦੇ ਬਲੀਦਾਨ ਤੋਂ ਬਾਅਦ 22 ਜਨਵਰੀ ਨੂੰ ਦੇਸ਼ ਦੇ ਓਜਸਵੀ ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਅਯੋਧਿਆ ਰਾਮ ਸਥਲੀ ਦੇ ਅੰਦਰ ਭਗਵਾਨ ਰਾਮ ਜੀ ਦੇ ਵਿਗ੍ਰਹਿ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਔਰ ਉਸ ਤੋਂ ਬਾਅਦ ਪੂਰੇ ਦੇਸ਼ ਦੇ ਅੰਦਰ ਇੱਕ ਰਾਮ ਲਹਿਰ ਚੱਲ ਰਹੀ ਹੈ। ਔਰ ਕੱਲਾ ਉਦਘਾਟਨ ਹੀ ਨਹੀਂ ਕੀਤਾ ਮੰਦਰ ਦਾ, ਰਾਮ ਭਗਤ ਸੁਚਾਰੂ ਰੂਪ ਦੇ ਅੰਦਰ ਭਗਵਾਨ ਰਾਮ ਲਲਾ ਦੇ ਦਰਸ਼ਨ ਕਰ ਪਾਣ, ਜਿੱਥੇ ਰਾਮ ਖੇਲੇ ਨੇ, ਜਿੱਥੇ ਰਾਮ ਪ੍ਰਗਟ ਹੋਏ ਨੇ, ਉੱਥੋਂ ਦੀ ਰਜ ਨੂੰ ਆਪਣੇ ਮਸਤਕ ਤੇ ਲਗਾ ਪਾਣ, ਕਿਉਂਕਿ ਸਾਡੇ ਜੀਵਨ ਦੀ ਸ਼ੁਰੂਆਤ ਰਾਮ ਹੈ, ਸਾਡੇ ਜੀਵਨ ਦਾ ਅੰਤ ਰਾਮ ਹੈ ਔਰ ਰਾਮ ਸਾਡੇ ਲਈ ਆਸਥਾ ਦਾ ਕੇਂਦਰ ਨੇ। ਇਹਦਾ ਪੂਰਾ ਪ੍ਰਬੰਧ ਕੀਤਾ ਕਿ ਪੂਰੇ ਦੇਸ਼ ਦੇ ਕੋਨੇ-ਕੋਨੇ ਤੋਂ ਰਾਮ ਭਗਤ ਅਯੋਧਿਆ ਦੇ ਅੰਦਰ ਦਿਵਯ ਮੰਦਰ ਦੇ ਦਰਸ਼ਨ ਕਰ ਸਕਣ। ਉਹਦੇ ਹੀ ਤਹਿਤ ਅੱਜ ਪਠਾਨਕੋਟ ਤੋਂ ਟ੍ਰੇਨ ਜਿਹੜੀ ਆ ਉਹ ਜਾਰੀ ਆ। ਮਨਜੀਤ ਸਿੰਘ ਰਾਏ, ਜ਼ਿਲ੍ਹਾ ਅਧਿਅਕਸ਼ ਜੀ, ਰਕੇਸ਼ ਜੀ, ਅਨਿਲ ਵਾਸੂਦੇਵਾ ਜੀ, ਭੈਣ ਕਸ਼ਯਪ ਔਰ ਬਾਕੀ ਪਾਰਟੀ ਦੇ ਸਭ ਬੜੇ ਨੇਤਾ, ਬਡਾਲਾ ਸਾਹਿਬ, ਜਨਰਲ ਸੈਕਟਰੀ ਸਾਹਿਬ, ਪਾਰਟੀ ਦੇ ਸਭ ਰਾਮਪਾਲ, ਸਾਰੀ ਪਾਰਟੀ ਦੇ ਲੋਕ ਅੱਜ ਇਹਨਾਂ ਨੂੰ ਝੰਡੀ ਦਿਖਾਉਣ ਲਈ ਇੱਥੇ ਆਏ ਨੇ। ਇਹਨਾਂ ਦੀ ਯਾਤਰਾ ਸੁਖਦ ਹੋਏ, ਭਗਵਾਨ ਰਾਮ ਸਭ ਤੇ ਕਿਰਪਾ ਕਰਨ, ਭਗਵਾਨ ਰਾਮ ਪੰਜਾਬ ਤੇ ਕਿਰਪਾ ਕਰਨ।
ਸਰ, ਮੇਰਾ ਨਾਮ ਠਾਕੁਰ ਸੁਭਾਸ਼ ਹੈ ਔਰ ਅੱਜ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਹੈ, ਰਾਮ ਜਨਮ ਭੂਮੀ ਦਰਸ਼ਨ ਦੇ ਬਹੁਤ ਹੀ ਅੱਛਾ ਹੈ।
ਮੇਰਾ ਨਾਮ ਅਨਿਲ ਕੁਮਾਰ ਮਹਾਜਨ, ਪਿੰਡ ਕਰੋਲੀ, ਬੀਪੀਓ ਕਰੋਲੀ, ਡਿਸਟ੍ਰਿਕਟ ਪਠਾਨਕੋਟ। ਅੱਜ ਸਾਨੂੰ ਬੜਾ ਹੀ ਵਧੀਆ ਦਿਨ ਲੱਗਿਆ ਹੈ, ਮਿਲਿਆ ਹੈ, ਠੀਕ ਹੈ ਜੀ, ਸ਼੍ਰੀ ਰਾਮ ਜਨਮ ਭੂਮੀ ਦੇਖਣ ਵਾਸਤੇ। ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜੀ ਇਹ ਮੁਹਿੰਮ ਚਲਾਈ ਹੈ, ਬਹੁਤ ਵਧੀਆ ਹੈ। ਇਹਦੇ ਵਿੱਚ ਗਰੀਬ ਆਦਮੀ ਵੀ ਸ਼੍ਰੀ ਰਾਮ ਮੰਦਿਰ ਜੀ ਦੇ ਦਰਸ਼ਨ ਕਰ ਸਕਦਾ ਹੈ। ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਅਸੀਂ ਬਹੁਤ ਸੁਭਾਗਿਆਵਾਲੀ ਹਾਂ ਕਿ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਹੈ ਸ਼੍ਰੀ ਰਾਮ ਮੰਦਿਰ ਜਾਣ ਦਾ ਜੀ।
ਇਹ ਕਿੰਨਾ ਕਿਰਾਇਆ ਜਿਹੜਾ ਹੈ ਇੱਥੋਂ ਤੋਂ ਉੱਥੋਂ ਤੱਕ?
1500 ਰੁਪਿਆ ਕਿਰਾਇਆ ਹੈ ਜੀ ਔਰ ਕਿਰਾਇਆ ਨਾ ਮਾਤਰ ਹੈ, ਠੀਕ ਹੈ ਜੀ। ਇਹਦੇ ਵਿੱਚ ਕਿਸੇ ਨੂੰ ਵੀ 1500 ਰੁਪਿਆ ਕਿਰਾਇਆ ਪਿੰਚ ਨਹੀਂ ਕਰਦਾ।